ਇਨੀ ਗਰਮੀ ਪੈ ਰਹੀ ਆ ਤੇ ਚੱਲ ਜਾਈਏ ਅੱਗੇ ਅਧਿਕ ਨਾਮ ਕੀ ਤੁਹਾਡਾ ਮੇਰਾ ਨਾਮ ਹਰਵਿੰਦਰ ਸਿੰਘ ਪਾਜੀ ਗਰਮੀ ਨੇ ਲੈ ਕੇ ਹਾਲਾਤ ਆ। ਪਾਜੀ ਗਰਮੀ ਨਾਲ ਤੁਹਾਨੂੰ ਕੀ ਦੱਸੀ ਹਣੋਂ ਅਸੀਂ ਤੇ ਐਕਚੁਅਲੀ ਆਏ ਪੂਨੇ ਤੋਂ ਤੇ ਅਸੀਂ ਆਣ ਕੇ ਵੇਖਿਆ ਟੈਂਪਰੇਚਰ ਤੇ ਗੱਡੀ ਆਏ ਤਾਂ ਬਟਾਲੇ ਤੋਂ ਐਕਚੁਅਲੀ ਤੇ ਬਲੈਂਡ ਆਏ ਪੇਪਰ ਗੱਡੀਆਂ ਦੇ ਤੇ ਬਟਾਲੇ ਤੋਂ ਆਏ ਪਾਜੀ ਆਡੀ ਗੱਡੀ ਇੰਨੀ ਗਰਮ ਹੋ ਗਈ ਆ ਤੇ ਗਰਮੀ ਦਾ ਕੋਈ ਹਾਲ ਨਹੀਂ। ਸਿਆਲ ਚੰਗਾ ਵਾ। ਸਿਆਲ ਆਓ ਇੱਥੇ ਵਧੀਆ ਵਾ। ਪੂਨੇ ਤੋਂ ਪਰੇਸ਼ਾਨੀਆਂ ਜਿਹੜੀਆਂ ਹੋਆ। ਬਹੁਤ ਪਰੇਸ਼ਾਨੀਆਂ ਪਾਜੀ ਤੁਹਾਨੂੰ ਕੀ ਦੱਸੀ ਹਣ ਕੋ ਦੱਸ ਹੀ ਨਹੀਂ ਸਕਦੇ ਦਾ ਇੰਨੀਆਂ ਪਰੇਸ਼ਾਨੀਆਂ ਸਾਡੇ ਕੋਲ। ਉਹ ਬੁਰਾ ਹਾਲ ਆਇਆ ਲੱਗਾ ਲੀੜੇ ਲਾ ਕੇ ਬਹਿ ਜੀਏ ਕਿਤੇ ਗੱਡੀ ਆਡੀ ਗਰਮ ਹੋ ਗਈ ਆ ਨੂੰ ਟੈਨਸ਼ਨ ਆ ਗਈ ਕਿ ਇੰਜਨ ਦਾ ਕੰਮ ਨਾ ਕਰਉਣਾ ਪੈ ਜਾ ਕੁੜੀ ਆ ਵਾ 25000 ਰੁਪਿਆ ਦਾ ਇੰਜਨ ਲੱਜਣਾ ਹਣ ਤੁਸੀਂ ਕੀ ਕਰੀਏ ਮੇਰਾ ਨਾਮ ਆ ਜੀ ਗੁਰਵਿੰਦਰ ਸਿੰਘ ਪਹਿਲਾਂ ਕੁਝ ਦਿਨ ਤੇ ਪਾਜੀ ਬਹੁਤ ਵਧੀਆ ਰਿਹਾ ਗਰਮੀ ਮਲੂਂਗ ਨਹੀਂ ਹੁੰਦੀ ਸੀ ਪਰ ਮੌਨਾ ਦੋ ਤਿੰਨ ਦਿਨਾਂ ਚ ਗਰਮੀ ਨੇ ਤੇ ਆਪਣੇ ਐਵੇਂ ਦੇ ਰੰਗ ਰਖਾਏ ਆ ਕਿ ਬਾਜ਼ਾਰ ਚ ਦੁਕਾਨਦਾਰੀ ਸਾਰਾ ਫਿੱਕਾ ਪੈ ਗਿਆ ਆ ਕੋਈ ਵੀ ਇੰਨੀ ਗਰਮੀ ਚ ਬਾਹਰ ਨਹੀਂ ਆਉਣਾ ਪਸੰਦ ਕਰਦਾ ਚਲ ਬਾਕੀ ਘਰ ਦੀਆਂ ਲੋੜਾਂ ਮੁਤਾਬਕ ਆਉਣਾ ਪੈਂਦਾ ਆ ਤੇ ਬਾਕੀ ਗਰਮੀ ਕਰਕੇ ਸਾਰਾ ਏਰੀਆ ਜੀ ਸਾਰਾ ਕੰਮ ਪ੍ਰਭਾਵਿਤ ਹੋਇਆ ਪਿਆ ਹੈ ਬਾਜ਼ਾਰ ਚ ਗਾਹਕ ਨਹੀਂ ਵੇਖ ਰਿਹਾ ਸ਼ਾਮੀ ਆਵਾਜ਼ਾਈ ਹੁੰਦੀ ਆ ਉਹ ਵੀ ਕਹੋ 7 ਤੋਂ 9 ਵਜੇ ਤੱਕ 2 ਘੰਟੇ ਬਾਕੀ ਸਾਰਾ ਦਿਨ ਸਾਰੀ ਮਾਰਕੀਟ ਫ੍ਰੀ ਹੁੰਦੀ ਆ ਜੀ ਗਰਮੀ ਤੋਂ ਬਚਣ ਲਈ ਕੀ ਕਰਨਾ ਚਾਹੀਦਾ ਗਰਮੀ ਤੋਂ ਬਚਣ ਲਈ ਭਾਜੀ ਵੱਤ ਤੋਂ ਵਾਤੇ ਇਹ ਹੈ ਕਿ ਆਪਾਂ ਜ਼ਿਆਦਾ ਟਾਈਮ ਆਪਾਂ ਆਪਣੇ ਘਰ ਹੀ ਰਹੀਏ ਜਾਂ ਖੰਡੀਆਂ ਚੀਜ਼ਾਂ ਖਾਈਏ ਬਾਹਰ ਆਣ ਜਾਣ ਤੋਂ ਪਰਹੇਜ਼ ਕਰੋ ਜਿੰਨਾ ਹੋ ਸਕਦਾ ਜੀ ਕਦੀਕ ਨਾਮ ਕੀ ਥੋੜਾ ਬੋਵੀ ਬਜਾਜ ਜੀ ਅ ਬਜਾਜ ਜੀ ਗਰਮੀ ਦੀ ਗੱਲ ਚੱਲੀ ਹੈ ਤਾਂ ਅੱਜ ਕਿੰਨਾ ਟੈਂਪਰੇਚਰ ਆ ਤੇ ਕੀ ਹਾਲਾਤ ਆਜਾ ਟੈਂਪਰੇਚਰ ਆਜਾ ਘੱਟ ਤੋਂ ਘੱਟ 45 ਤੋਂ 46 ਹੈ ਤੇ ਗਰਮੀ ਬਹੁਤ ਆਇਆ ਇੰਨਾ ਕੋ ਮਤਲਬ ਬੁਰਾ ਹੌਲਾ ਪੈ ਵਿਕਣ ਦਾ ਦੇਖੋ ਤੁਹਾਡੇ ਸਾਹਮਣੇ ਗੱਡੀਆਂ ਸੀ ਹੋਈਆਂ ਖੜੀਆਂ ਦੇਖੋ ਮੜੇ ਕੇ ਤੇ ਮਤਲਬ ਗਰਮੀ ਬਹੁਤ ਜ਼ਿਆਦਾ ਹੈ ਤੇ ਕਹਾਂਗੇ ਜਿੰਨ ਨੂੰ ਕੋਈ ਜ਼ਰੂਰੀ ਕੰਮ ਹੈ ਕਰੋ ਨਿਕਲੋ ਅਦਰਵਾਈਜ਼ ਕਰੋ ਨਾ ਨਿਕਲੋ ਅੱਜ ਜਿਆਦਾ ਗਰਮੀ ਪਈ ਹੈ ਜੇ ਕੱਲ ਵੀ ਕੱਲ ਤੋਂ ਪਹਿਲਾਂ ਤਾਂ ਕਾਫੀ ਦਿਨਾਂ ਤੇਰੀ ਹੈ ਪਰ ਅੱਜ ਕੁਝ ਜ਼ਿਆਦਾ ਹੋ ਰਹੀ ਹੈ ਕਾਫੀ ਨੇ ਗਰਮੀ ਦਾ ਮੌਸਮ ਹੈਗਾ ਗਰਮੀ ਤਾਂ ਆਣੀ ਆਣੀ ਹੈ ਪਰ ਇਹਦੀ ਹਾਜ਼ਰ ਨਾਲ ਜ਼ਿਆਦਾ ਵਾਧ ਹੋ ਰਹੀ ਹੈ ਕੁਝ ਪੋਲੂਸ਼ਨ ਕਰਕੇ ਕੁਝ ਵਿਕਲਾਂ ਕਰਕੇ ਬਹੁਤ ਜ਼ਿਆਦਾ ਉਹ ਨੰਬਰ 2 ਦੇ ਇਹ ਜਿਹੜੇ ਦਰਖਤ ਵੱਡੇ ਆ ਕਿਉਂਕਿ ਦਰਖਤ ਨਹੀਂ ਤੇ ਪਰ ਦਰਖਤ ਸਰਕਾਰਾਂ ਹੀ ਐਨ ਐਨ ਐ ਰੋਡ ਬਣਾ ਕੇ ਹਾਈਵੇ ਬਣਾ ਦੇ ਨਹੀਂ ਪਰ ਤਰ ਵੱਢੀ ਜਾਂਦੇ ਲਾਂਦੇ ਕੋਈ ਨਹੀਂ ਉਹਦੇ ਕਾਹ ਪਰ ਬੈਠੇ